ਸ਼ੁਭਕਰਨ ਵੀਰ ਤੇ ਇੱਕ ਗੁਰਜੰਟ ਵੀਰ। ਸ਼ੁਭਕਰਨ ਵੀਰ ਜਿਹਨੂੰ ਸਰਕਾਰ ਦੁਆਰਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਹੈ। ਗੁਰਜੰਟ ਵੀਰ ਜਿਹੜਾ ਇਸ ਧਰਨੇ ਦਾ ਹਿੱਸਾ ਬਣਨ ਆਉਂਦਾ ਸੀਗਾ ਤੇ ਪਿੱਛੋਂ ਟਰਾਲੇ ਦੁਆਰਾ ਹਿੱਟ ਕਰਕੇ ਉਸ ਵੀਰ ਦਾ ਐਕਸੀਡੈਂਟ ਹੋ ਜਾਂਦਾ ਹੈ। ਦੋਨੇ ਹੀ ਕਿਸਾਨੀ ਪਰਿਵਾਰ ਨਾਲ ਜੁੜੇ ਹੋਏ ਸੀ। ਸੋ ਸਾਨੂੰ ਇਸ ਪਰਿਵਾਰ ਨੂੰ ਦੋ ਵੀਰਾਂ ਦਾ ਬਹੁਤ ਘਾਟਾ ਹੈ। ਹੋਰ ਵੀ ਸਾਡੇ ਇੱਥੇ ਮਤਲਬ ਕਿਸਾਨ ਸ਼ਹੀਦ ਹੋਏ ਨੇ, ਪਰ ਇੱਕ ਨੌਜਵਾਨ ਹੈ ਜਿਹੜਾ ਉਹ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦਾ ਹੈ। ਸੋ ਜਦੋਂ ਨੌਜਵਾਨਾਂ ਨੂੰ ਕਤਲ ਕਰ ਦਿੱਤਾ ਜਾਂਦਾ ਹੈ ਤਾਂ ਸਰਕਾਰਾਂ ਲਈ ਬੜੀ ਸ਼ਰਮ ਦੀ ਗੱਲ ਹੈ। ਸੋ ਅਸੀਂ ਆਪਣੇ ਇਹਨਾਂ ਵੀਰਾਂ ਨੂੰ ਹਮੇਸ਼ਾ ਹੀ ਆਪਦੇ ਵਿੱਚ ਮੰਨਦੇ ਹਾਂ ਕਿ ਸਾਡੇ ਵਿੱਚ ਨੇ। ਹਰ ਰੋਜ਼ ਇਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ ਤੇ ਹਮੇਸ਼ਾ ਹੀ ਸਾਡੇ ਵੀਰ ਅਮਰ ਰਹਿਣਗੇ। ਪਰ ਇੱਕ ਜਵਾਨਾਂ ਨਾਲ ਵੀ ਸਾਡਾ ਰੋਸ ਹੈ ਜੀ। ਜੈ ਜਵਾਨ, ਅਸੀਂ ਜੈ ਕਿਸਾਨ ਕਹਿੰਦੇ ਸੀ, ਹੁਣ ਅਸੀਂ ਕਹਿੰਦੇ ਹਾਂ ਜੈ ਜਵਾਨ ਤੂੰ ਮਾਰੇ ਕਿਸਾਨ, ਤੂੰ ਮਾਰੇ ਅੰਨਦਾਤਾ ਨੂੰ। ਸੋ ਬੜੇ ਦੁੱਖ ਦੀ ਗੱਲ ਹੈ ਵੀ ਉਹ ਵੀ ਅੰਨ ਖਾਂਦੇ ਆ ਤੇ ਉਹਨਾਂ ਨੂੰ ਸਮਝਣਾ ਚਾਹੀਦਾ। ਮੈਂ ਕਹਿੰਦੀ ਹਾਂ ਉਹ ਵੀ ਇੱਕ ਕਿਸਾਨਾਂ ਦੇ ਪੁੱਤ ਨੇ ਤੇ ਉਹਨਾਂ ਨੂੰ ਵੀ ਕਿਸਾਨਾਂ ਦੇ ਨਾਲ ਮਤਲਬ ਆਉਣਾ ਚਾਹੀਦਾ ਹੈ। ਸੁਨੇਹਾ ਅਸੀਂ ਸਰਕਾਰ ਨੂੰ ਵੀ ਦਿੰਦੇ ਆ ਵੀ ਚੜ੍ਹਦੀ ਕਲਾ ਵਿੱਚ ਰਹਿੰਦੇ ਆ, ਢਹਿੰਦੀ ਆਲੇ ਜਾਣੀ ਨਾ। ਚੜ੍ਹਦੀ ਕਲਾ ਵਿੱਚ ਰਹਿੰਦੇ ਆ, ਢਹਿੰਦੀ ਆਲੇ ਜਾਣੀ ਨਾ, ਗੁੱਟਾਂ ਦੇ ਵਿੱਚ ਕੜੇ ਨੇ ਸਾਡੇ, ਮਹਿੰਦੀ ਆਲੇ ਜਾਣੀ ਨਾ। ਸੋ ਅਸੀਂ ਆਪਣੇ ਵੀਰਾਂ ਦੇ ਨਾਲ ਖੜ੍ਹੇ ਆ ਜੀ। ਇਹਨਾਂ ਵੀਰਾਂ ਨੂੰ ਹਮੇਸ਼ਾ ਦਿਲਾਂ 'ਚ ਯਾਦ ਰੱਖਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਨਾ ਮੇਰੇ ਹਿਸਾਬ ਨਾਲ ਇੱਦਾਂ ਸਟਕ ਕਰ ਗਈ ਹੈ। We have to go, baby.